ਜੋ ਕੁਝ India ਦੇ ਵਿੱਚ ਹੁੰਦਾ ਸੀ, ਕਬਜ਼ੇ ਹੁੰਦੇ ਸੀ, ਇੱਥੇ ਕਬਜ਼ਿਆਂ ਨੂੰ ਲੀਗਲਾਈਜ਼ ਕਰਦੀਆਂ ਪਈਆਂ ਨੇ। ਇਹਦਾ ਤੋੜ ਕੇ ਚਲੇ ਜਾਂਦੇ ਨੇ, ਥੱਲੇ ਡਰੱਗੀ ਨੇ, ਸਮੋਕ ਕਰਦੇ ਆ। ਸਾਡੇ ਕੋਲ ਕੋਈ ਰਾਈਟ ਨਹੀਂ ਹੈਗਾ? ਅਸੀਂ ਵੀ ਤਾਂ ਹਿਊਮਨ ਹੈਗੇ ਆ ਉੱਥੇ। ਸਾਡੇ ਰਾਈਟਸ ਕੋਈ ਨਹੀਂ ਕਿ ਜੇ ਥੱਲੇ ਕੋਈ ਨਸ਼ੇੜੀ ਵੜਿਆ ਹੋਇਆ, ਸਾਡੇ ਬੱਚਿਆਂ ਨੂੰ ਇਫੈਕਟ ਹੋ ਰਿਹਾ, ਉਹ ਥੱਲੇ ਬਹਿ ਕੇ ਡਰੱਗਸ ਲੈਂਦਾ ਪਿਆ, ਤੁਸੀਂ ਉਹਨੂੰ ਘਰੋਂ ਬਾਹਰ ਕੱਢ ਨਹੀਂ ਸਕਦੇ? ਮਾਲਕ ਮਕਾਨ ਤੇ ਵਿਚਾਰਾ ਮਿੰਨਤਾਂ ਕਰਦਾ ਜਾਂ ਮੇਰੀ ਪ੍ਰਾਪਰਟੀ ਨੁਕਸਾਨ ਨਾ ਕਰ, ਉਹਦਾ ਮਿੰਨਤਾਂ ਕਰਦਾ ਪਿਆ ਹੈਗਾ ਉਹਦੀਆਂ। ਮਕਾਨ ਕਿਰਾਏ ਦੇ ਦਿੰਦੇ ਜਾਂ ਤੁਸੀਂ ਫਲੈਟ ਕਿਰਾਏ ਦੇ ਦਿੰਦੇ, ਮੁੜ ਕੇ ਉਸ ਤੋਂ ਬਾਅਦ ਨਾ ਉਹ ਡੋਰ ਖੋਲ੍ਹਦਾ, ਨਾ ਤੁਹਾਨੂੰ ਕਿਰਾਇਆ ਦਿੰਦਾ। ਉਸ ਕੇਸ ਵਿੱਚ ਅਸੀਂ ਕਿੱਥੇ ਜਾਈਏ?
ਸਾਡੀ ਜਿਹੜੀ ਮੰਗ ਹੈਗੀ ਹੈ ਵੀ ਜਿਹੜੇ ਰੂਲਸ ਨੇ, they should be equal. Working class ਹੈ ਅਸੀਂ, ਕੋਈ ਕਾਰਪੋਰੇਟ ਹੋਮਓਨਰ ਨਹੀਂ ਹੈਗੇ ਵੀ 2 ਮਹੀਨੇ ਦਾ ਕਿਰਾਇਆ ਛੱਡ ਕੇ ਅਸੀਂ ਕਿੱਥੋਂ ਲੈਣਾ, ਸਾਨੂੰ ਤਾਂ ਬੈਂਕ ਛੱਡਦਾ ਨਹੀਂ ਹੈਗਾ।
ਪਰ ਇੱਕ ਇਹ ਗੱਲ ਜ਼ਰੂਰ ਆਉਂਦੀ ਹੈ, ਕਹਿੰਦੇ ਕਿ ਜਿਹੜੇ ਮਾਲਕ ਮਕਾਨ ਨੇ ਉਹ ਆਪਣੀਆਂ ਮਨਮਰਜ਼ੀਆਂ ਕਰਦੇ ਨੇ, ਕਿਰਾਇਆ ਇੰਨਾ ਦੁੱਗਣਾ ਦੁੱਗਣਾ ਲਈ ਜਾਂਦੇ ਨੇ।
ਅਸੀਂ ਵੀ ਇਹ ਨਹੀਂ ਕਹਿੰਦੇ ਵੀ ਅਸੀਂ ਬਿਲਕੁਲ ਠੀਕ ਹਾਂ ਜਾਂ ਟੈਨੈਂਟ ਬਿਲਕੁਲ ਠੀਕ ਨੇ। ਦੋਨੋਂ ਪਾਸੇ ਚੰਗੇ ਲੋਕ ਵੀ ਨੇ, ਮਾੜੇ ਲੋਕ ਵੀ ਨੇ, ਹਨਾ।
ਐਨਡੀਪੀ ਦੇ ਵੱਲੋਂ ਅੱਜ ਸਰੀ ਦੇ ਵਿੱਚ ਆਪਣੀ ਰੈਲੀ ਰੱਖੀ ਗਈ ਹੈ, ਪਰ ਉਹਨਾਂ ਨੂੰ ਕਾਫੀ ਲੋਕਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ। ਜਿੱਥੇ ਊਬਰ ਡਰਾਈਵਰ ਆਪਣਾ Protest ਕਰ ਰਹੇ ਨੇ, ਉੱਥੇ ਹੀ ਖਾਸ ਤੌਰ ਦੇ ਉੱਤੇ ਜੋ ਪ੍ਰਾਪਰਟੀ ਨੂੰ ਲੈ ਕੇ ਮਾਲਕ ਮਕਾਨ ਨੇ ਉਹ ਆਪਣਾ Protest ਜ਼ਾਹਿਰ ਕਰਦੇ ਹੋਏ ਨਜ਼ਰ ਆ ਰਹੇ ਨੇ। ਕੀ ਕੁਝ ਮੰਗਾਂ ਇਹਨਾਂ ਦੀਆਂ ਔਰ ਕਿਉਂ ਇਹਨਾਂ ਨੂੰ ਲੋੜ ਮਹਿਸੂਸ ਹੋਈ ਕਿ ਡੇਵਿਡ ਈਬੀ ਦੇ ਸਾਹਮਣੇ ਇਹਨਾਂ ਨੂੰ Protest ਕਰਨਾ ਚਾਹੀਦਾ, ਗੱਲਬਾਤ ਕਰਦੇ ਹਾਂ। ਭਾਜੀ, ਕੀ ਮੁੱਖ ਤੌਰ ਦੇ ਉੱਤੇ ਕਾਰਨ ਕੀ ਹੈ, ਅੱਜ ਕਿਉਂ ਹੱਥਾਂ ਦੇ ਵਿੱਚ ਤਖਤੀਆਂ ਫੜਨੀਆਂ ਪਈਆਂ ਔਰ ਕਿਉਂ ਤੁਹਾਨੂੰ ਕਹਿਣਾ ਪੈ ਰਿਹਾ ਕਿ ਹੋਮ ਓਨਰਸ ਦੇ ਨਾਲ ਜਿਹੜਾ ਡਿਸਕ੍ਰਿਮੀਨੇਸ਼ਨ ਹੈ ਉਹ ਨਾ ਕੀਤਾ ਜਾਵੇ?
ਹਾਂਜੀ ਵੀਰੇ, ਸਾਡੀ ਜਿਹੜੀ ਅਸੀਂ ਐਸੋਸੀਏਸ਼ਨ ਹੈਗੀ ਆ, ਸਮਾਲ ਹੋਮ ਓਨਰ ਆ ਅਸੀਂ, ਜਿਹੜੇ ਘਰ ਦੇ ਮਾਲਕ ਹੈਗੇ ਆ, ਸਾਡੇ ਬੇਸਮੈਂਟਾਂ ਨੇ, ਬੇਸਮੈਂਟ ਸਵੀਟਸ ਨੇ। ਸਾਡੀ ਜਿਹੜੀ ਮੰਗ ਹੈਗੀ ਆ ਵੀ ਜਿਹੜੇ ਰੂਲਸ ਨੇ, they should be equal. ਵੀ ਜਿਹੜੀ ਐਨਡੀਪੀ ਸਰਕਾਰ ਨੇ ਪਿੱਛੇ ਜਿਹੇ ਰੂਲ ਚੇਂਜ ਕੀਤੇ ਆ, ਕਾਫੀ ਜ਼ਿਆਦਾ ਟੈਨੈਂਟਸ ਦੇ ਹੱਕ ਦੇ ਵਿੱਚ ਕਰ ਦਿੱਤੇ ਹੈਗੇ ਆ। ਤੇ ਅਸੀਂ ਇਹ ਕਿਹਾ ਵੀ ਸਾਨੂੰ ਟੈਨੈਂਟਸ ਦੇ ਅਗੇਂਸਟ ਕੋਈ ਸਾਨੂੰ ਉਹ ਨਹੀਂ ਹੈਗਾ, we are not against them ਵੀ, ਪਰ ਰੂਲਸ ਜਿਹੜੇ they should be balanced, they should be ਸਾਡੇ ਲਈ ਵੀ ਉਨੇ ਕੁ ਹੋਵੇ ਜਿਹੜਾ ਕਿ ਉਹਨਾਂ ਲਈ ਆ। ਸੋ ਅਸੀਂ ਸਾਡੀਆਂ ਮੰਗਾਂ ਇਹ ਨੇ, ਸਾਡੀ ਇੱਕ ਪਟੀਸ਼ਨ ਪਾਈ ਹੋਈ ਹੈ ਜੀ, 10 ਪੁਆਇੰਟ ਪਟੀਸ਼ਨ ਆ, ਸਾਡੇ ਕੋਲ 50,000 ਦੇ ਕਰੀਬ ਉੱਤੇ ਸਿਗਨੇਚਰ ਆ ਲੋਕਾਂ ਦੇ। ਉਹਦੇ ਵਿੱਚ ਅਸੀਂ 10 ਪੁਆਇੰਟਸ ਅਸੀਂ ਰਵੀ ਕਾਹਲੋਂ ਸਾਹਿਬ ਜਿਹੜੇ ਹੋਮ ਮਿਨਿਸਟਰ ਨੇ, ਉਹਨਾਂ ਨੂੰ ਵੀ ਪੇਸ਼ ਕੀਤੇ। ਉਹਨਾਂ ਨੇ ਸਾਨੂੰ 2 ਕੁ ਹਫ਼ਤੇ ਪਹਿਲੇ ਅਪਰੋਚ ਕੀਤੀ ਵੀ ਇਹਦੇ 'ਚ ਅਸੀਂ 6 ਪੁਆਇੰਟਸ ਤੇ ਕੰਮ ਕਰਨ ਨੂੰ ਤਿਆਰ ਆ, ਸਾਨੂੰ ਠੀਕ ਲੱਗਦੇ, ਤੁਹਾਡੇ ਵੈਲਿਡ ਨੇ ਮੋਸਟ।
ਕਿਹੜੇ ਕਿਹੜੇ ਉਹ 6 ਪੁਆਇੰਟਸ ਜਿਨ੍ਹਾਂ ਦੇ ਉੱਤੇ ਕਰਨ ਨੂੰ ਤਿਆਰ ਨੇ?
ਇੱਕ ਤਾਂ ਹੈਗਾ ਜੀ ਜਿਹੜਾ ਉਹ ਟਾਈਮ ਘਟਾਉਣਾ, ਜਿਹੜਾ ਆਰਟੀਪੀ ਦਾ ਜਿਹੜਾ ਰੂਲ ਟਾਈਮ ਹੈ ਉਹ ਘਟਾਉਣ ਨੂੰ ਕਹਿੰਦੇ ਆ। ਇੱਕ ਹੈਗਾ ਜੀ ਵੀ ਅਸੀਂ ਇਹਨਾਂ ਨੂੰ ਕਹਿੰਦੇ ਸੀ ਵੀ ਜਦੋਂ ਸਾਡਾ ਰੈਂਟ ਸਾਡਾ ਮਾਰਿਆ ਜਾਂਦਾ, 6-6 8-8 ਮਹੀਨੇ ਸਾਨੂੰ ਰੈਂਟ ਨਹੀਂ ਮਿਲਦਾ, ਸਾਡੇ ਜਿਹੜਾ ਡੈਮੇਜ ਹੁੰਦਾ ਆ, ਬਈ ਉਹਦੇ ਬਾਰੇ ਕੁਝ ਕਰੋ ਵੀ ਜਾਂ ਤਾਂ ਤੁਸੀਂ ਉਹਨਾਂ ਨੂੰ ਇੰਨੀ ਰਿਲੈਕਸੇਸ਼ਨ ਟੈਨੈਂਟਸ ਨੂੰ ਦਿੱਤੀ ਆ ਵੀ ਸਾਡਾ ਜਿਹੜਾ ਹਜ਼ਾਰਾਂ ਦੇ ਵਿੱਚ ਨੁਕਸਾਨ ਆ ਉਹ ਕੌਣ ਕਿਵੇਂ ਭਰਪਾਈ ਹੋਏਗੀ? ਤੇ ਉਹ ਕਹਿੰਦੇ ਵੀ ਅਸੀਂ ਇੱਕ, ਉਹਨਾਂ ਨੇ ਮੇਰੇ ਖਿਆਲ ਮੀਡੀਆ ਦੇ ਵਿੱਚ ਆ ਕੇ ਸਟੇਟਮੈਂਟ ਵੀ ਦਿੱਤੀ ਸੀ ਵੀ ਅਸੀਂ ਇੱਕ ਕੋਈ ਇੰਸ਼ੋਰੈਂਸ ਪਾਲਿਸੀ ਜਾਰੀ ਕਰਾਂਗੇ। ਇੱਕ ਉਹਨਾਂ ਦਾ ਸੀਗਾ ਅਸੀਂ ਇਦਾਂ ਦੇ ਛੋਟੇ ਛੋਟੇ ਪੁਆਇੰਟ ਸੀਗੇ। ਸਾਡੀ ਕੋਈ ਬਹੁਤ ਵੱਡੀਆਂ ਮੰਗਾਂ ਨਹੀਂ ਹੈਗੀਆਂ। ਇੱਕ ਸਾਡੀ ਮੇਨ ਮੰਗ ਹੈਗੀ ਹੈ ਜੀ ਵੀ ਜਿਹੜੀ ਫਿਕਸ ਟੈਨੈਂਸੀ ਵਾਪਸ ਲਿਆਓ, ਕਿਉਂਕਿ ਜਦੋਂ ਸਾਡੀ ਫਿਕਸ ਟੈਨੈਂਸੀ ਨਹੀਂ ਹੈਗੀ, ਅਸੀਂ ਟੈਨੈਂਟ ਨੂੰ ਕਹਿੰਦੇ ਹਾਂ ਅਸੀਂ 2 ਸਾਲ ਲਈ ਘਰ ਦੇਣਾ ਜਾਂ 1 ਸਾਲ ਲਈ ਦੇਣਾ, ਉਦੋਂ ਬਾਅਦ ਅਸੀਂ ਘਰ ਨੂੰ ਅਸੀਂ ਵੇਚਣਾ ਆ ਜਾਂ ਆਪਣੇ ਬੱਚੇ ਨੂੰ ਦੇਣਾ, ਰਹਿਣ ਨੂੰ ਦੇਣਾ, ਉਹ ਫਿਕਸ ਟੈਨੈਂਸੀ ਹੈ ਨਹੀਂ ਜੀ। ਹੁਣ ਸਾਨੂੰ ਇਹਨਾਂ ਨੇ ਕਰਤਾ ਵੀ 4 ਮਹੀਨੇ ਦਾ ਨੋਟਿਸ ਦਿਓ ਤੇ 4 ਮਹੀਨੇ ਦੇ ਨੋਟਿਸ 'ਚੋਂ 2 ਮਹੀਨੇ ਦਾ ਕਿਰਾਇਆ ਛੱਡੋ। ਹੁਣ ਅਸੀਂ ਬਹੁਤ ਛੋਟੇ ਹੋਮ ਓਨਰ ਆ, ਅਸੀਂ ਤਾਂ ਆਪ ਵਰਕਿੰਗ ਕਲਾਸ ਆ, ਅਸੀਂ ਕੋਈ ਕਾਰਪੋਰੇਟ ਹੋਮ ਓਨਰ ਨਹੀਂ ਹੈਗੇ ਵੀ 2 ਮਹੀਨੇ ਦਾ ਕਿਰਾਇਆ ਛੱਡ ਕੇ ਅਸੀਂ ਕਿੱਥੋਂ ਲੈਣਾ, ਸਾਨੂੰ ਤਾਂ ਬੈਂਕ ਛੱਡਦਾ ਨਹੀਂ ਹੈਗਾ। ਇੱਦਾਂ ਦੀਆਂ ਸਾਡੀਆਂ ਡਿਮਾਂਡਸ ਨੇ ਜੀ। ਤੇ ਉਹਨਾਂ ਨੇ ਸਾਨੂੰ ਕਿਹਾ ਵੀ ਅਸੀਂ 6 ਡਿਮਾਂਡਸ ਤੇ ਕੰਮ ਕਰਾਂਗੇ, ਪਰ ਅਸੀਂ ਉਦੋਂ ਕਰਾਂਗੇ ਜੇ ਅਸੀਂ ਜਿੱਤਦੇ ਹਾਂ ਵੀ।
ਸ਼ਰਤ ਰੱਖੀ ਉਹਨਾਂ ਨੇ।
ਹਾਂਜੀ, ਵੀ ਸਾਨੂੰ ਜੇ ਅਸੀਂ ਜਿੱਤਾਂਗੇ ਤੇ ਅਸੀਂ ਕੰਮ ਕਰਾਂਗੇ। ਅਸੀਂ ਇਹਨਾਂ ਨੂੰ ਕਿਹਾ ਸੀ ਵੀ ਜੇ ਤੁਸੀਂ ਐਟਲੀਸਟ ਇਹਨੂੰ ਕੋਈ ਆਪਦੇ ਇਲੈਕਟੋਰਲ ਪਲੇਟਫਾਰਮ 'ਚ ਹੀ ਪਾ ਦਿਓ ਵੀ ਜੇ ਅਸੀਂ ਜਿੱਤਦੇ ਹਾਂ ਵੀ ਸਾਨੂੰ ਵੀ ਕੋਈ ਇੰਸ਼ੋਰੈਂਸ ਹੋਵੇ। ਉਹ ਇਹਨਾਂ ਨੇ ਕੁਝ ਨਹੀਂ ਕੀਤਾ ਹੈਗਾ। ਸੋ ਇਸ ਕਰਕੇ ਅਸੀਂ Protest ਕਰ ਰਹੇ ਹਾਂ ਵੀ ਸਾਨੂੰ ਐਟਲੀਸਟ ਕੋਈ ਨਾ ਕੋਈ ਤਾਂ ਅਸ਼ੋਰਟੀ ਮਿਲੇ।
ਤੁਹਾਨੂੰ ਲੱਗਦਾ ਕਿ ਜਿਹੜੀ ਆਪੋਜੀਸ਼ਨ ਪਾਰਟੀ ਹੈ, ਉਹ ਤੁਹਾਨੂੰ ਸ਼ੋਰਟੀ ਦੇ ਰਹੀ ਹੈ ਇਸ ਦੇ ਉੱਤੇ? ਜੇ ਉਹ ਆਉਂਦੀ ਹੈ ਤਾਂ ਉਹ ਤੁਹਾਡੀਆਂ ਮੰਗਾਂ ਨੂੰ ਮੰਨਦੀ ਹੋਈ ਨਜ਼ਰ ਆਊਗੀ?
ਦੇਖੋ ਵੀਰ ਜੀ, ਅਸੀਂ ਕਿਸੇ ਪਾਰਟੀ ਨੂੰ ਨਹੀਂ ਬਿਲੋਂਗ ਕਰਦੇ, ਅਸੀਂ ਸਿਰਫ ਹੋਮ ਓਨਰ ਆ। ਅਸੀਂ ਆਪੋਜੀਸ਼ਨ ਪਾਰਟੀਆਂ ਨੂੰ ਵੀ ਮਿਲੇ ਅਸੀਂ।
ਉਹਨਾਂ ਦਾ ਕੀ ਟੇਕ ਸੀਗਾ? ਉਹ ਕੀ ਇਸ ਚੀਜ਼ ਨੂੰ ਸਮਝਦੇ ਨੇ?
ਸਭ ਇਹੀ ਕਹਿੰਦੇ ਆ ਜੀ ਕਿ ਬਹੁਤ ਅਸੀਂ ਇਹਨਾਂ ਨੂੰ ਅਗਰੀ ਕਰਦੇ ਆ, ਤੁਹਾਡੇ ਪੁਆਇੰਟਸ ਵੈਲਿਡ ਨੇ। ਤੇ ਅਸੀਂ ਪਹਿਲਾਂ ਲਿਬਰਲ ਨੂੰ ਵੀ ਮਿਲੇ ਸੀ, ਉਹਨਾਂ ਨੇ ਤਾਂ ਹੁਣ ਕੈਂਪੇਨ ਵਾਪਸ ਲੈ ਲਈ। ਅਸੀਂ ਕੰਜ਼ਰਵੇਟਿਵਸ ਨੂੰ ਵੀ ਮਿਲੇ, ਪਰ ਕਿਸੇ ਪਾਰਟੀ ਨੇ ਸਾਨੂੰ ਇਹੋ ਜਿਹਾ ਐ ਨਹੀਂ ਕਿਹਾ ਵੀ ਅਸੀਂ ਆਂਦੇ ਹੀ ਇੱਥੇ ਕੋਈ ਅਸੀਂ ਸਟੈਂਪ ਕਰ ਦਾਂਗੇ। ਪਰ ਹਰ ਇੱਕ ਬੰਦਾ ਇਹੀ ਕਹਿੰਦਾ ਆ ਵੀ ਅਸੀਂ ਇੱਥੇ ਕੰਮ ਕਰਾਂਗੇ, ਵੀ ਸਾਨੂੰ ਤੁਹਾਡੀਆਂ ਵੈਲਿਡ ਲੱਗਦੀਆਂ ਜੀ ਜਿਹੜੀਆਂ ਮੰਗਾਂ ਨੇ। ਸੋ ਸਾਡੀ ਇਸ ਕਰਕੇ ਕੋਈ ਵੀ ਪਾਰਟੀ ਜਿਹੜੀ ਰੂਲਿੰਗ ਪਾਰਟੀ ਆ, ਹਰ ਇੱਕ ਨਾਲ ਸਾਨੂੰ ਇਹੀ ਹੈਗਾ ਵੀ ਅਸੀਂ ਉਹਨਾਂ ਨੂੰ ਬੇਨਤੀ ਇਹੀ ਕਰਦੇ ਹਾਂ ਵੀ ਸਾਡੀਆਂ ਜਿਹੜੀਆਂ ਮੰਗਾਂ ਨੇ, ਅਸੀਂ 50,000 ਸਾਡੇ ਕੋਲ ਸਿਗਨੇਚਰ ਨੇ, ਵੀ ਇਹਦੇ ਤੇ ਕੋਈ at least look at them and have work on them.
ਇੱਕ ਗੱਲ ਇਹ ਵੀ ਜ਼ਰੂਰ ਦੱਸਿਓ, ਕਿਉਂਕਿ ਹਾਲਾਂਕਿ ਰਿਸੈਸ਼ਨ ਹੀ ਚੱਲ ਰਿਹਾ, ਮਹਿੰਗਾਈ ਸਾਰੇ ਪਾਸੇ ਹੋ ਗਈ ਹੈ, ਪਰ ਇੱਕ ਇਹ ਗੱਲ ਜ਼ਰੂਰ ਆਉਂਦੀ ਹੈ, ਕਹਿੰਦੇ ਕਿ ਜਿਹੜੇ ਮਾਲਕ ਮਕਾਨ ਨੇ ਉਹ ਆਪਣੀਆਂ ਮਨਮਰਜ਼ੀਆਂ ਕਰਦੇ ਨੇ, ਕਿਰਾਇਆ ਇੰਨਾ ਦੁੱਗਣਾ ਦੁੱਗਣਾ ਲਈ ਜਾਂਦੇ ਨੇ। ਜਿਹੜੇ ਬੱਚੇ ਇਸ ਵੇਲੇ ਘੱਟ ਕਮਾ ਰਹੇ ਨੇ, ਕਹਿੰਦੇ ਉਹਨਾਂ ਨੂੰ ਕਿਰਾਇਆ ਦੇਣ ਦੇ ਵਿੱਚ ਔਖਾ ਹੁੰਦਾ, ਟੈਨੈਂਟਸ ਦੇ ਕਹਿੰਦੇ ਐਕਸਪਲੋਇਟੇਸ਼ਨ ਹੋ ਰਹੀ ਹੈ। ਤੁਹਾਨੂੰ ਲੱਗਦਾ ਕਿ ਵਾਕਈ ਇਹ ਸੱਚਾਈ ਹੈ?
ਵੀਰ ਜੀ ਦੇਖੋ, ਮੈਂ ਇਹ ਨਹੀਂ ਕਹਿੰਦਾ ਵੀ ਨਹੀਂ ਹੁੰਦਾ। ਹਰ ਪਾਸੇ there is a good element and a bad element. ਅਸੀਂ ਵੀ ਇਹ ਨਹੀਂ ਕਹਿੰਦੇ ਵੀ ਅਸੀਂ ਬਿਲਕੁਲ ਠੀਕ ਹਾਂ ਜਾਂ ਟੈਨੈਂਟ ਬਿਲਕੁਲ ਠੀਕ ਨੇ। ਦੋਨੋਂ ਪਾਸੇ ਚੰਗੇ ਲੋਕ ਵੀ ਨੇ, ਮਾੜੇ ਲੋਕ ਵੀ ਨੇ, ਹਨਾ। ਬਟ ਤੁਸੀਂ ਇਹ ਦੇਖੋ ਵੀ ਇੱਕ ਜਦੋਂ ਆਪਾਂ ਪਿਛਲੇ 4-5 ਸਾਲ ਕੋਵਿਡ ਤੋਂ ਬਾਅਦ ਦਾ ਲੈ ਲਓ, ਇਹਨਾਂ ਨੇ ਪ੍ਰਾਪਰਟੀ ਟੈਕਸ ਤੇ ਲਾਇਆ ਵੀ ਅਸੀਂ ਪ੍ਰਾਪਰਟੀ ਟੈਕਸ ਨਹੀਂ ਵਧਣਗੇ। ਸਾਡੀ ਪ੍ਰਾਪਰਟੀ ਟੈਕਸ ਹਰ ਸਾਲ ਵੱਧਦੇ ਆ, ਇਸ ਸਾਲ ਫੇਰ ਮੇਰੇ ਖਿਆਲ 10-12% ਵੱਧ ਗਏ। ਇੰਸ਼ੋਰੈਂਸ ਵੱਧ ਗਈ, ਇੰਟਰਸਟ ਰੇਟ ਦੇਖੋ ਜੀ, ਅਸੀਂ 2-2 3-3% ਦਿੰਦੇ ਸੀ, BC hydro ਵਧਾਈ ਜਾਂਦੀ ਹੈ ਰੇਟ, ਗੈਸ ਵਧਾ ਰਹੀ ਹੈ।
ਜੇ ਸਾਨੂੰ ਇਹਨਾਂ ਨੇ ਕੋਵਿਡ ਟਾਈਮ ਤੇ ਜ਼ੀਰੋ ਰੇਜ਼ ਸੀਗੀ, ਠੀਕ ਹੈ, ਅਸੀਂ ਬੈਠੇ ਰਹੇ, ਅਸੀਂ we went through that time. ਉਹ ਤੋਂ ਬਾਅਦ ਸਾਨੂੰ 2% ਰੇਜ਼ ਦੇਤੀ, ਹੁਣ 7% ਦਾ ਪ੍ਰਾਪਰਟੀ ਟੈਕਸ ਵੱਧ ਗਿਆ ਜੀ। So where are we going to go, ਹੈ ਨਾ?
ਅਫੋਰਡੇਬਿਲਟੀ ਸਾਡੇ ਵਾਸਤੇ ਵੀ ਹੈ ਨਹੀਂ ਗੀ। ਜਿਹੜੇ ਹੋਮ ਓਨਰਸ ਨੇ, ਉਹ ਵੀ ਸਟਰਗਲ ਕਰਦੇ ਪਏ ਨੇ।
ਕਿ ਹੋਮ ਓਨਰਸ ਦੀ ਇੱਕ ਮਜਬੂਰੀ ਹੈ ਕਿ ਕਿਰਾਏ ਦੇ ਉੱਤੇ ਘਰ ਦੇਣ ਦੀ?
ਬਿਲਕੁਲ ਬਿਲਕੁਲ, ਉਹਨਾਂ ਦੀ ਮਜਬੂਰੀ ਹੈ, ਐਸੇ ਮਜਬੂਰੀ ਬਣੀ ਹੋਈ ਹੈ ਉਹਨਾਂ ਦੇ ਵੀ, ਕਿਉਂਕਿ ਉਹਨਾਂ ਨੇ ਇੰਟਰਸਟ ਇੰਨਾ ਹਾਈ ਹੋ ਗਿਆ ਕਿ ਲੋਕਾਂ ਨੂੰ ਸਟ੍ਰੈਸ ਹੋਇਆ ਦਾ। ਲੋਕੀ ਆਪਣੇ ਘਰਾਂ ਨੂੰ ਅਫੋਰਡ ਨਹੀਂ ਕਰ ਪਾ ਰਹੇ। ਸਾਰੇ ਪੈਸੇ ਉਹਨਾਂ ਦੀ ਜਿਹੜੀ ਪੇ ਜਾਂ ਸੈਲਰੀ ਹੈ, ਜੇ ਚਾਰ ਟੱਬਰਾਂ ਦੇ ਮੈਂਬਰ ਚਾਰ ਦੇ ਚਾਰ ਕੰਮ ਕਰਦੇ ਪਏ ਨੇ just to pay off interest only payments. ਤੇ ਉਹਦੇ ਵਿੱਚ ਜੇਕਰ ਕਿਸੇ ਹੱਦ ਤੱਕ ਸਰਕਾਰਾਂ ਵੀ ਜ਼ਿੰਮੇਵਾਰ ਨੇ, ਜਿਹਨਾਂ ਨੇ ਇੰਨਾ ਰੇਟ, ਪਹਿਲਾਂ ਰੇਟ ਆਫ ਇੰਟਰਸਟ ਬਿਲਕੁਲ ਨਹੀਂ ਦਿੱਤਾ, ਫਿਰ ਇੱਕਦਮ ਚੱਲਦਾ। ਇਹਨਾਂ ਕੋਲ ਵੀ ਕੋਈ, ਇਹਨਾਂ ਦੇ ਵੀ ਸਾਰੇ ਮਿਸਮੈਨੇਜਮੈਂਟ ਕਰਕੇ ਸਾਰੇ ਪਾਸੇ ਹੀ ਪ੍ਰੋਬਲਮ ਕ੍ਰੀਏਟਸ ਹੋਈ ਦੀਆਂ। ਇਹ ਆਪ ਪ੍ਰੋਬਲਮ ਕ੍ਰੀਏਟਰ ਨੇ। ਹੁਣ ਇਹ ਹਾਊਸਿੰਗ ਦਾ ਰੌਲਾ ਪਾਉਂਦੇ ਪਏ ਨੇ। ਹਾਊਸਿੰਗ ਦੇ ਵਿੱਚ ਅਸੀਂ ਤਾਂ ਆਪ ਗਵਰਨਮੈਂਟ ਦੀ ਹੈਲਪ ਕਰਦੇ ਪਏ ਆ। ਬੇਸਮੈਂਟਸ ਜਿਹੜੀਆਂ ਹੈਗੀਆਂ, ਅਸੀਂ ਪੈਸੇ ਬੈਂਕਸ ਤੋਂ ਚੱਕ ਕੇ ਅਸੀਂ ਇਨਵੈਸਟ ਕਰਕੇ ਬੇਸਮੈਂਟਸ ਬਣਾ ਕੇ ਦੇ ਰਹੇ ਹਾਂ ਉਹਨਾਂ ਵਾਸਤੇ ਅਕਮੋਡੇਸ਼ਨਸ ਬਣਾ ਕੇ ਦੇ ਰਹੇ ਹਾਂ, ਗਵਰਨਮੈਂਟ ਦੀ ਹੈਲਪ ਕਰਦੇ ਪਏ ਹਾਂ। ਅਸੀਂ ਕੋਈ ਪ੍ਰੋਫੈਸ਼ਨਲ ਨਹੀਂ ਹੈਗੇ ਕਿ ਜਿਹੜੇ ਅਸੀਂ ਪ੍ਰੋਫੈਸ਼ਨਲ ਬਿਜ਼ਨਸ ਕਰਦੇ ਪਏ ਹਾਂ, ਜਿੱਥੇ ਕਰਕੇ ਕਿ ਈਵਨ ਕਿ ਗਵਰਨਮੈਂਟ ਨੂੰ ਸਗੋਂ ਜਿਹੜੀ ਵੀ ਆਪਣੇ ਹੋਮ ਓਨਰਸ ਨੇ, ਉਹਨੇ ਸਪੋਰਟ ਕਰਨੀ ਚਾਹੀਦੀ ਆ, ਤਾਂ ਕਿ ਜਿਹੜੇ ਬੈਡ ਐਲੀਮੈਂਟਸ ਨੇ, ਜਿਹੜੇ ਟੈਨੈਂਟ, ਤੁਸੀਂ ਕਈ ਵਾਰ YouTube ਤੇ ਵੀਡੀਓਜ਼ ਆਉਂਦੀਆਂ ਨੇ, ਕਿਰਾਏਦਾਰ ਤੋੜ ਕੇ ਚਲੇ ਜਾਂਦੇ ਨੇ, ਥੱਲੇ ਡਰੱਗੀ ਨੇ, ਸਮੋਕ ਕਰਦੇ ਆ। ਸਾਡੇ ਕੋਲ ਕੋਈ ਰਾਈਟ ਨਹੀਂ ਹੈਗਾ? ਅਸੀਂ ਵੀ ਤਾਂ ਹਿਊਮਨ ਹੈਗੇ ਆ। ਉੱਥੇ ਸਾਡੇ ਰਾਈਟਸ ਕੋਈ ਨਹੀਂ ਕਿ ਜੇ ਥੱਲੇ ਕੋਈ ਨਸ਼ੇੜੀ ਵੜਿਆ ਹੋਇਆ, ਸਾਡੇ ਬੱਚਿਆਂ ਨੂੰ ਇਫੈਕਟ ਹੋ ਰਿਹਾ, ਉਹ ਥੱਲੇ ਬਹਿ ਕੇ ਡਰੱਗਸ ਲੈਂਦਾ ਪਿਆ, ਤੁਸੀਂ ਉਹਨੂੰ ਘਰੋਂ ਬਾਹਰ ਕੱਢ ਨਹੀਂ ਸਕਦੇ। ਇਹ ਕਿਹੋ ਜਿਹਾ ਲਾਅ ਹੈ? ਕਿਹੋ ਜਿਹਾ ਕੰਟਰੀ ਵਿੱਚ ਆਪਾਂ? ਬੇਸਿਕਲੀ ਐਨਡੀਪੀ ਗਵਰਨਮੈਂਟ ਜਿਹੜੀ ਹੈਗੀ ਹੈ ਜਾਂ ਜਿਹੜੀਆਂ ਵੀ ਗਵਰਨਮੈਂਟਸ ਨੇ, ਜੋ ਕੁਝ India ਦੇ ਵਿੱਚ ਹੁੰਦਾ ਸੀ, ਕਬਜ਼ੇ ਹੁੰਦੇ ਸੀ, ਇੱਥੇ ਕਬਜ਼ਿਆਂ ਨੂੰ ਲੀਗਲਾਈਜ਼ ਕਰਦੀਆਂ ਪਈਆਂ ਨੇ, ਕਿਉਂਕਿ ਐਨਡੀਪੀ ਦਾ ਕੰਮ ਇਹ ਹੈ ਕਿ ਡਿਵਾਈਡ ਐਂਡ ਰੂਲ। ਹੁਣ ਇਸ
ਤਾਂ ਮਹਿਸੂਸ ਹੁੰਦਾ ਹੈ ਕਿ ਟੈਨੈਂਟ ਐਦਾਂ ਜਾਪਦਾ ਕਿ ਟੈਨੈਂਟ ਜਿਹੜਾ ਹੈਗਾ ਉਹ ਮਾਲਕ ਮਕਾਨ ਹੋਵੇ ਔਰ ਮਾਲਕ ਮਕਾਨ ਇੱਦਾਂ ਲੱਗਦਾ ਕਿ ਕਿਰਾਏਦਾਰ ਹੋਵੇ।
ਨਹੀਂ, ਇਹ ਐਕਚੁਅਲ ਚ ਹੈ ਹੀ ਇਹੀ ਆ। ਮਾਲਕ ਮਕਾਨ ਦਾ ਵਿਚਾਰਾ ਮਿੰਨਤਾਂ ਕਰਦਾ ਜਾਂ ਮੇਰੀ ਪ੍ਰਾਪਰਟੀ ਨੁਕਸਾਨ ਨਾ ਕਰ, ਉਹਦਾ ਮਿੰਨਤਾਂ ਕਰਦਾ ਪਿਆ ਹੈਗਾ ਉਹਦੀਆਂ। ਕੋਈ ਵੀ ਮੈਂ ਕਿਹਾ ਮਾਲਕ ਮਕਾਨ ਇਹੋ ਜਿਹਾ ਨਹੀਂ ਹੋਊਗਾ ਜਿਹੜਾ ਆਪਣੇ ਜਿਹੜੇ ਸਟੂਡੈਂਟ ਬੱਚੇ ਆਏ ਹੋਏ ਨੇ, ਉਹਨਾਂ ਨੂੰ ਆਪਣੇ ਬੱਚਿਆਂ ਨੂੰ ਘੱਟ ਸਮਝਦਾ ਹੋਊਗਾ ਜਾਂ ਸਪੋਰਟ ਨਹੀਂ ਕਰਦਾ ਹੋਊਗਾ। ਬਟ ਇਹ ਗਵਰਨਮੈਂਟ ਜਿਹੜੀਆਂ ਨੇ, ਇਹ divide and rule the policy again ਕਰਦੀਆਂ ਪਈਆਂ ਨੇ। ਉਹਨਾਂ ਨੇ ਹੁਣ ਦੇਖੋ ਕਿ ਇਸ ਦੇ ਚੱਕਰ 'ਚ ਦੋ ਪਲੇਟਫਾਰਮ ਬਣਾਤੇ, ਇੱਕ ਕਿਰਾਏਦਾਰਾਂ ਦਾ ਬਣਾਤਾ, ਇੱਕ ਹੋਮ ਓਨਰਸ ਦਾ ਬਣਾਤਾ, ਕਿਉਂਕਿ ਇਹਨਾਂ ਨੇ ਆਪਣਾ ਬੈਨੀਫਿਟ ਦੇਖਣਾ, ਇਹਨਾਂ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈ ਸਰਕਾਰਾਂ ਨੂੰ। ਇਹਨਾਂ ਸਿਰਫ ਇਹ ਦੇਖਣਾ ਕਿ ਸਾਡੀਆਂ ਵੋਟਾਂ ਕਿਹੜੇ ਪਾਸੇ ਆ। ਇਹਨਾਂ ਨੇ ਕੈਲਕੂਲੇਸ਼ਨਸ ਆਈ ਕਿ ਜ਼ਿਆਦਾ ਵੋਟਰ ਜਿਹੜੇ ਸਾਡੇ ਹੈਗੇ ਆ, ਉਹ ਬੇਸਮੈਂਟਾਂ 'ਚ ਰਹਿੰਦੇ ਆ, so they don't care about the home owners now. ਅਸੀਂ ਇਹ ਗੱਲ ਕਹਿੰਦੇ ਆ ਕਿ ਜਿਹੜਾ ਲਾਅ ਤੁਸੀਂ ਬਣਾਉਣਾ, ਕੋਈ ਬੈਲੈਂਸ ਲਾਅ ਹੋਵੇ। ਸਾਡੀ ਡਿਮਾਂਡ ਨਹੀਂ ਇਹ ਹੈਗੀ ਕਿ ਤੁਸੀਂ ਮੱਕੇ ਲਾਅ ਸਾਰੇ ਸਾਡੇ ਹੱਕ 'ਚ ਬਣਾਓ।
ਬੈਲੈਂਸ ਮਤਲਬ ਤੁਸੀਂ ਚਾਹੁੰਦੇ ਹੋ ਕਿ ਟੈਨੈਂਟਸ ਦਾ ਵੀ ਉਨਾ ਹੱਕ ਹੋਵੇ ਔਰ ਓਨਰਸ ਦਾ ਵੀ ਬਰਾਬਰ ਦਾ ਹੱਕ ਹੋਵੇ।
ਬਿਲਕੁਲ ਬਿਲਕੁਲ। ਮੈਂ ਟੈਨੈਂਟਸ ਦੇ ਮੈਂ ਕਿ ਅਗੇਂਸਟ ਹੈ ਹੀ ਨਹੀਂ ਕਿ ਜਦੋਂ ਅਸੀਂ ਇਸ ਕੰਟਰੀ 'ਚ ਆਏ ਸੀਗੇ, ਅਸੀਂ ਵੀ ਟੈਨੈਂਟ ਰਹੇ ਆ। ਸਾਡੇ ਅੱਜ ਤੱਕ ਉਹਨਾਂ ਦੇ ਜਿਹੜੇ ਹੋਮ ਓਨਰ ਜਿਹੜੇ ਸਾਡੇ ਰਹੇ ਨੇ, ਸਾਡੇ ਅੱਜ ਤੱਕ ਉਹਨਾਂ ਰਿਲੇਸ਼ਨਸ ਹੈਗੇ, ਫੈਮਿਲੀ ਰਿਲੇਸ਼ਨਸ ਨੇ।
ਜਦੋਂ ਵੀ ਤੁਸੀਂ ਕਿਤੇ ਜਾ ਕੇ ਰਹਿੰਦੇ ਹੋ, ਕਿਸੇ 4 ਮਹੀਨੇ 6 ਮਹੀਨੇ ਰਹਿੰਦੇ, ਤੁਹਾਡਾ ਰਿਲੇਸ਼ਨ ਇੰਨੇ ਵਧੀਆ ਹੋਣੇ ਚਾਹੀਦੇ ਕਿ ਤੁਸੀਂ ਕਿਤੇ ਵੀ ਜਾ ਕੇ ਬਾਅਦ ਚੋਂ ਹੋਮ ਓਨਰ ਬਣਦੇ ਹੋ, ਤੁਹਾਨੂੰ ਯਾਦ ਹੋਵੇ ਕਿ ਹਾਂ ਯਾਰ, ਫਲਾਣੇ ਬੰਦੇ ਨੇ ਚੰਗਾ ਕੰਮ ਕੀਤਾ ਸੀ, ਮੈਂ ਵੀ ਗਾਹਾਂ ਪ੍ਰੂਵ ਕਰਨਾ ਆਪਣੇ ਆਪ ਨੂੰ। ਹਰ ਇੱਕ ਬੰਦਾ ਸਟਰਗਲ ਕਰਕੇ ਇੱਥੇ ਪਹੁੰਚਿਆ ਹੈਗਾ, ਬਟ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਮੈਂ ਕਿ ਰੋਂਗ ਲਾ ਬਣਾ ਦਿਓ ਆਪਣੀ ਵੋਟਾਂ ਵਾਸਤੇ।
ਠੀਕ ਇਹ ਵੀ ਕਾਰਨ ਹੈ ਕਿ ਲੋਕ ਹੁਣ BC province ਛੱਡ ਕੇ ਬਾਹਰਲੀਆਂ ਹੋਰ ਪ੍ਰੋਵਿੰਸਾਂ ਦੇ ਵੱਲ ਰੁਖ ਕਰਦੇ ਹੋਏ ਨਜ਼ਰ ਆ ਰਹੇ।
ਬਿਲਕੁਲ ਹਾਂਜੀ। ਈਵਨ ਤੁਸੀਂ ਇਹ ਗੱਲ ਦੇਖੋ ਕਿ ਨਾਟ ਈਵਨ BC ਤੋਂ ਛੱਡ ਕੇ BC ਤੇ ਆਪਣੇ ਹੋਰ ਪ੍ਰੋਵਿੰਸ ਜਾ ਰਹੇ ਨੇ। ਇਹ ਹੁਣ ਲੋਕੀ US ਵਾਲੇ ਪਾਸੇ ਤੁਰੇ ਹੋਏ ਨੇ ਕਿਉਂਕਿ ਇੱਥੇ ਸੇਫਟੀ ਸਿਕਿਉਰਿਟੀ ਹੈ ਨਹੀਂਗੀ। ਜੇਕਰ ਤੁਸੀਂ ਅੱਜ ਕਿਸੇ ਨੂੰ ਕੁਝ ਕਹਿੰਦੇ ਹੋ ਤੇ ਲੋਕੀ ਤੇ ਡਾਂਗਾ ਚੱਕ ਕੇ ਤੁਹਾਡੇ ਪਿੱਛੇ ਪੈ ਜਾਂਦੇ। ਤੁਹਾਨੂੰ ਤਾਂ ਇਹ ਵੀ ਡਰ ਆ ਕਿ ਸਾਡਾ ਸ਼ੀਸ਼ਾ ਨਾ ਕੋਈ ਭੰਨ ਜਾਵੇ।
ਇਹੋ ਜਿਹੇ ਹੋਏ ਕੋਈ ਇਨਸੀਡੈਂਟ ਹੋਏ ਜਿਸ ਦੇ ਵਿੱਚ ਟੈਨੈਂਟ ਨੂੰ ਕੋਈ ਮਨਾ ਕੀਤਾ ਹੋਵੇ, ਰੋਕਿਆ ਹੋਵੇ ਤੇ ਝਗੜੇ?
ਇੱਕ ਕੇਸ ਦੇ ਵਿੱਚ ਮੈਨੂੰ ਯਾਦ ਆ ਕਿ ਕੋਈ ਟੈਨੈਂਟ ਸੀਗਾ ਤੇ ਉਸ ਨੂੰ ਘਰੋਂ ਕੱਢਣਾ ਪਿਆ, ਉਹਨੂੰ ਨੋਟਿਸ ਦਿੱਤਾ, ਉਹ ਨਿਕਲ ਗਿਆ। ਜਾਂ ਤਾਂ ਕ੍ਰੇਜ਼ੀ ਸੀ, ਪਤਾ ਨਹੀਂ ਕੀ ਸੀਗਾ। ਮੁੜ ਕੇ ਉਹ ਬੰਦੇ ਗਏ ਹੋਏ ਸੀ ਕਿਤੇ ਆਪਣੇ ਵਕੇਸ਼ਨ ਟਾਈਮ ਤੇ ਗਏ, ਪਿੱਛੇ ਉਹਦੇ ਘਰ ਨੂੰ ਆ ਕੇ, ਨਿਕਲਣ ਤੋਂ ਬਾਅਦ ਉਹਦੇ ਘਰ ਨੂੰ ਆ ਕੇ ਅੱਗ ਲਾ ਦਿੱਤੀ। ਇਹੋ ਜਿਹੇ ਇਨਸੀਡੈਂਟਸ ਵੀ ਹੋਏ ਹੈਗੇ ਨੇ। ਕਈ ਇਨਸੀਡੈਂਟਸ ਦੇ ਵਿੱਚ ਤੁਸੀਂ ਕਿਸੇ ਕਿਰਾਏਦਾਰ ਨੂੰ ਆਪਣੇ ਕਿਸੇ ਨੂੰ ਦੇ ਦਿੰਦੇ ਹੋ, ਤੁਸੀਂ ਆਪਣਾ ਮਕਾਨ ਕਿਰਾਏ ਦੇ ਦਿੰਦੇ ਜਾਂ ਤੁਸੀਂ ਫਲੈਟ ਕਿਰਾਏ ਦੇ ਦਿੰਦੇ, ਮੁੜ ਕੇ ਉਸ ਤੋਂ ਬਾਅਦ ਨਾ ਉਹ ਡੋਰ ਖੋਲ੍ਹਦਾ, ਨਾ ਤੁਹਾਨੂੰ ਕਿਰਾਇਆ ਦਿੰਦਾ। ਉਸ ਕੇਸ ਵਿੱਚ ਅਸੀਂ ਕਿੱਥੇ ਜਾਈਏ? ਸਾਡੇ ਕੋਲ ਹੈ ਹੀ ਕੁਛ ਨਹੀਂ ਗਾ।
ਲੱਗਦਾ ਹੈ ਕਿ BC NDP ਜਿਹੜੀ ਹੈਗੀ ਹੈ, ਇਸ ਦੇ ਉੱਤੇ ਧਿਆਨ ਦਊਗੀ ਔਰ ਕੁਝ ਕਰਦੀ ਹੋਈ ਨਜ਼ਰ ਆਊ?
ਬਿਲਕੁਲ ਨਹੀਂ। ਆਪਾਂ ਪਿਛਲੇ 7-8 ਸਾਲ ਤੋਂ ਦੇਖਿਆ, BC ਨੇ ਅੱਜ ਤੱਕ ਜਿਹੜੇ ਮੇਜਰ ਇਸ਼ੂ ਸੀਗੇ, ਹਸਪੀਟਲ ਦਾ ਇਸ਼ੂ ਸੀ ਜਾਂ ਕੋਈ ਹੋਰ ਇਸ਼ੂ ਸੀਗੇ, ਇਹਨਾਂ ਨੇ ਬਿਲਕੁਲ ਧਿਆਨ ਨਹੀਂ ਦਿੱਤਾ। ਸਿਰਫ ਲੋਕਾਂ ਨੂੰ ਝੂਠ ਬੋਲਿਆ, ਡਰਾਮੇ ਕੀਤੇ ਨੇ ਔਰ ਹੁਣ ਵੀ ਉਹੀ ਕਰਦੇ, ਗਾਹਾਂ ਵੀ ਇਹਨਾਂ ਨੇ ਉਹੀ ਕੁਝ ਕਰਨਾ। ਬੇਸਿਕਲੀ ਅਸੀਂ ਜਿਸ ਟਾਈਮ ਅਸੀਂ ਆਪਣੀ ਪਾਰਟੀ ਬਣਾਈ ਹੈਗੀ ਹੈ, ਸਾਨੂੰ ਤਕਰੀਬਨ 15 ਕੁ ਮਹੀਨੇ ਹੋ ਗਏ ਇਸ ਫੀਲਡ 'ਚ ਆਏ ਨੂੰ, ਸਾਡੇ ਨਾਲ ਕਿਸੇ ਨੇ ਵੀ ਕੰਟੈਕਟ ਨਹੀਂ ਕੀਤਾ। ਨਾ ਈਬੀ ਨੇ ਕੀਤਾ ਹੈਗਾ, ਡੇਵਿਡ ਈਬੀ ਨੇ, ਨਾ ਰਵੀ ਕਾਹਲੋਂ ਨੇ ਕੀਤਾ। ਇੰਨੇ ਕੁ ਐਰੋਗੈਂਟ ਬੰਦੇ ਨੇ ਇਹ ਕਿ ਇਹ ਕਿਸੇ ਨੂੰ ਕੁਝ ਸਮਝਦੇ ਕੁਝ ਨਹੀਂ ਗੇ। They are basically dictators, right? So ਜਦੋਂ ਇਲੈਕਸ਼ਨ ਟਾਈਮ ਕੋਲ ਆ ਗਿਆ, ਉਦੋਂ ਇਹ ਸਾਡੇ ਕੋਲ ਸਿਰਫ ਇਹਨਾਂ ਨੇ ਇੱਕ ਅਥਰੂ ਪੂੰਝਣ ਵਾਸਤੇ ਸਾਨੂੰ ਮੀਟਿੰਗ ਵਿੱਚ ਇੱਕ ਵਿੱਚ ਬੁਲਾਇਆ। ਉਸ ਤੋਂ ਬਾਅਦ ਮੁੜ ਕੇ ਨਾ ਇਹਨਾਂ ਨੇ ਟਾਈਮ ਦਿੱਤਾ, ਨਾ ਸਾਨੂੰ ਉਹਦਾ ਕੋਈ ਰਿਜ਼ਲਟ ਦੱਸਿਆ ਹੁਣ ਤੱਕ।
ਠੀਕ ਹੈ ਜੀ, ਤਾਂ ਇਹ BC landlord association ਦੇ ਵੱਲੋਂ ਅੱਜ ਆਪਣਾ Protest ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਮੰਗਾਂ ਇਹਨਾਂ ਦੀਆਂ ਆਪਣੀਆਂ ਨੇ। ਇਹ ਕਹਿ ਰਹੇ ਨੇ ਕਿ ਦੋਵੇਂ ਪਾਸੇ ਬੈਲੈਂਸ ਤਰੀਕੇ ਦੇ ਨਾਲ ਸਰਕਾਰਾਂ ਕੰਮ ਕਰਨ। ਜੇ ਟੈਨੈਂਟਸ ਨੂੰ ਹੱਕ ਦਿੱਤੇ ਜਾ ਰਹੇ ਨੇ ਤਾਂ ਹੋਮ ਓਨਰਸ ਨੂੰ ਵੀ ਉਹ ਬਣਦਾ ਹੱਕ ਦਿੱਤਾ ਜਾਵੇ।